ਹਾਂਜੀ, ਤੇ ਹੁਣ ਅਸੀਂ ਚੱਲੇ ਹਾਂ ਘੁੰਮਣ ਵਾਸਤੇ। ਲੋ ਜੀ, ਆਪਾਂ ਪਹੁੰਚ ਗਏ ਬੀਚ ਤੇ। ਨਿਆਣਿਆਂ ਨੂੰ ਦੇਖੋ ਖੇਲ ਮਿਲ ਗਈ ਹੋਈ ਹੈ, ਮਿੱਟੀ ਸਮੁੰਦਰ ਦੀ, ਰੇਤ। ਹੈਲੋ ਬੰਨੂ ਨੰਨੂ ਹੈਲੋ, ਤੋ ਰਸਤੇ ਪੇ ਜਾ ਰਹੀ ਥੀ, ਉਹ ਗਾਣਾ ਸੱਚ ਹੋ ਗਿਆ। ਬੇਲਪੁਰੀ, ਮਤਲਬ ਬੇਲਪੁਰੀ ਖਾਧੀ ਜਾ ਰਹੀ ਹੈ। ਦੇਖੋ, ਆਹ ਦੇਖੋ ਜੀ, ਕਿੰਨੀ ਵਧੀਆ ਫੋਟੋ ਖਿਚਵਾ ਰਹੀ ਹੈ, ਫੋਟੋ ਖਿਚਵਾ ਰਹੀ ਵਾਟਰਮੈਲਨ ਦਾ ਜੂਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਖੜਾ ਬਾਲਕੋਨੀ ਦੇ ਵਿੱਚ ਤੇ ਧੁੱਪ ਚੜੀ ਹੋਈ ਹੈ ਤੇ ਗਰਮੀ ਕਾਫੀ ਜ਼ਿਆਦਾ ਹੈ। ਦਿਨੇ ਦਿਨੇ, ਸ਼ਾਮ ਤੇ ਸਵੇਰ ਦੀ ਠੰਡ ਹੈ ਤੇ ਥੋੜੀ ਥੋੜੀ 20 ਡਿਗਰੀ ਟੈਂਪਰੇਚਰ ਹੈ ਤੇ ਬਾਕੀ ਹੁਣ ਤਾਂ ਮੇਰੇ ਖਿਆਲ ਨਾਲ 30 ਅਬਵ ਚਲਾ ਗਿਆ ਤੇ ਕਾਫੀ ਜ਼ਿਆਦਾ ਅੱਛਾ ਮਤਲਬ ਲੱਗ ਰਿਹਾ। ਵੈਸੇ ਮੈਂ ਧੁੱਪ 'ਚ ਖੜਾ, ਗਰਮੀ ਤਾਂ ਲੱਗ ਰਹੀ ਹੈ ਪਰ ਉਨੀ ਨਹੀਂ ਲੱਗ ਰਹੀ ਜਿੰਨੀ ਗਰਮੀਆਂ 'ਚ ਲੱਗਦੀ ਹੈ। ਮਤਲਬ ਠੀਕ ਮੌਸਮ ਹੈ, ਬਟ ਪੰਜਾਬ ਨਾਲੋਂ ਤਾਂ ਬਹੁਤ ਜ਼ਿਆਦਾ ਗਰਮੀ ਹੈ। ਇੱਥੇ ਜਿੱਥੇ ਮੈਂ ਖੜਾ ਹਾਂ, ਆਹ ਦੇਖੋ ਬਿਲਡਿੰਗਸ ਨੇ ਇੱਥੇ, ਤੇ ਇਹ ਬਿਲਡਿੰਗਸ ਕਾਫੀ ਜ਼ਿਆਦਾ ਪੁਰਾਣੀਆਂ ਹੋ ਚੁੱਕੀਆਂ ਨੇ ਬਟ ਕਾਫੀ ਜ਼ਿਆਦਾ ਮਜ਼ਬੂਤ ਨੇ। ਤੇ ਪਿੱਛੇ ਖਾਲੀ ਪਲਾਟ ਹੈ ਤੇ ਜਿੱਥੇ ਮੈਂ ਖੜਾ ਦੇਖੋ ਬਾਲਕੋਨੀ ਹੈ ਬਹੁਤ ਸੋਹਣੀ ਤੇ ਬਹੁਤ ਸੋਹਣਾ ਨਜ਼ਾਰਾ, ਬਹੁਤ ਅੱਛਾ ਲੱਗਦਾ। ਜਦੋਂ ਬਾਰਿਸ਼ ਹੁੰਦੀ ਉਦੋਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਸਾਰਾ ਕੁਝ ਸੋਹਣਾ ਹੀ ਸੋਹਣਾ। ਤੇ ਬਾਕੀ ਇੱਥੇ ਗਰਮੀ ਹੈਗੀ ਹੈ, ਮਤਲਬ ਤੁਸੀਂ ਦੇਖ ਸਕਦੇ ਹੋ ਵੀ ਮੈਂ ਟੀ-ਸ਼ਰਟ ਪਾਈ ਹੋਈ ਹੈ, ਹੈ ਨਾ, ਤੇ ਗਰਮੀ ਕਾਫੀ ਜ਼ਿਆਦਾ ਕਿਉਂਕਿ ਸਮੁੰਦਰ ਨੇੜੇ ਆ, ਉਹਦੇ ਕਰਕੇ ਗਰਮੀ ਬਹੁਤ ਜ਼ਿਆਦਾ। ਮਤਲਬ ਸਵੇਰੇ ਤੇ ਸ਼ਾਮ ਦੀ ਠੰਡ ਹੁੰਦੀ ਹੈ, ਹੈ ਨਾ, ਥੋੜ੍ਹੀ ਥੋੜ੍ਹੀ ਠੰਡ ਲੱਗਦੀ ਹੈ ਇੱਥੇ, ਮਤਲਬ ਕੰਬਲ ਲੈਣਾ ਪੈਂਦਾ ਪੱਖਾ ਚਲਾ ਕੇ। ਤੇ ਬਾਕੀ ਦਿਨੇ ਪੂਰਾ ਮੌਸਮ ਗਰਮ ਰਹਿੰਦਾ, ਦਿਨੇ ਟੈਂਪਰੇਚਰ 30 ਦੇ ਆਸ-ਪਾਸ, 30 ਅਬਵ ਚਲਾ ਜਾਂਦਾ ਤੇ ਰਾਤ ਨੂੰ ਇੱਥੇ 20 ਦੇ ਨੇੜੇ ਤੇੜੇ ਆ ਜਾਂਦਾ, ਰਾਤ ਨੂੰ ਕਾਫੀ ਠੰਡ ਹੁੰਦੀ ਹੈ। ਤੇ ਬਾਕੀ ਆਪਣੇ ਉੱਥੇ ਤਾਂ ਪੰਜਾਬ ਵਿੱਚ ਤਾਂ ਬਹੁਤ ਜ਼ਿਆਦਾ ਮੌਸਮ ਠੰਡਾ ਤੇ ਇੱਥੇ ਗਰਮ ਹੈ। ਤੇ ਬਾਕੀ ਹੁਣ ਨੈਕਸਟ ਤੁਹਾਨੂੰ ਦਿਖਾਉਂਦੇ ਹਾਂ ਕੀ ਕਰਨਾ, ਕੀ ਪ੍ਰੋਗਰਾਮ ਹੈ। ਠੀਕ ਹੈ ਜੀ। ਇੱਧਰ ਨੰਨੂ ਸਾਡਾ ਤਿਆਰ ਹੋ ਚੁੱਕਾ, ਦੇਖੋ
ਠੰਡ ਬਹੁਤ ਸੀ ਰਾਤੀ।
ਬੱਚੇ ਤਿਆਰ ਹੋ ਰਹੇ ਆ ਨਹਾ ਧੋ ਕੇ, ਤੇ ਬਾਕੀ ਆਪਾਂ ਇੱਦਾਂ ਹੀ ਬੈਠੇ ਹਾਂ ਹਲੇ। ਤੇ ਹੁਣ ਮੈਂ ਬੈਠਾ ਆ ਤੇ ਖਾਣ ਲੱਗਾ ਮੈਗੀ। ਤੇ ਆਪਾਂ ਨੂੰ ਹੁਣ ਸਾਰਾ ਦਿਨ ਇਹੀ ਕੰਮ ਆ। ਸਵੇਰੇ ਲੱਸੀ ਪੀਤੀ ਹੈ, ਮੈਂ ਦਿਖਾਈ ਨਹੀਂ, ਵੀਡੀਓ ਨਹੀਂ ਬਣਾਈ। ਲੱਸੀ, ਸੈਂਡਵਿਚ, ਇੰਨੀਆਂ ਸਾਰੀਆਂ ਚੀਜ਼ਾਂ ਖਾ ਲਈਆਂ, ਮੈਨੂੰ ਯਾਦ ਵੀ ਨਹੀਂ ਹੈਗਾ। ਤੇ ਹੁਣ ਵਾਰੀ ਹੈ ਮੈਗੀ ਦੀ, ਆ ਦੇਖੋ ਹੁਣ ਮੈਗੀ ਖਾ ਰਹੇ। ਤੇ ਸਾਰਾ ਦਿਨ ਬਸ ਆਪਾਂ ਖਾਣਾ ਖਾਣਾ, ਠੀਕ ਹੈ, ਤੇ ਬਾਕੀ ਇੰਜੋਏ ਕਰ ਰਹੇ ਹਾਂ ਹੁਣ। ਤੇ ਹਲੇ ਆਪਣਾ ਥੋੜ੍ਹਾ ਜਿਹਾ ਟਾਈਮ ਅਸੀਂ ਆਪਣੇ ਆਪ ਨੂੰ ਦੇ ਰਹੇ ਹਾਂ, ਠੀਕ ਹੈ। ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਪਾ ਰਿਹਾ ਤੇ ਮਤਲਬ ਮਨ ਵੀ ਨਹੀਂ ਕਰ ਰਿਹਾ, ਕਿਉਂਕਿ ਆਪਣੇ ਆਪ ਨੂੰ ਥੋੜ੍ਹਾ ਟਾਈਮ ਦੇਣਾ, ਕਿਉਂਕਿ ਅਸੀਂ ਬਹੁਤ ਟਾਈਮ ਬਾਅਦ ਆਏ ਹਾਂ, ਤਾਂ ਕਰਕੇ ਹੁਣ ਸਭ ਨੂੰ ਟਾਈਮ ਦੇਣਾ ਪੈਂਦਾ ਹੈ ਨਾ, ਤੇ ਤਾਂ ਕਰਕੇ ਬਾਕੀ ਸ਼ੇਅਰ ਕਰਾਂਗੇ ਹੌਲੀ ਹੌਲੀ ਸਾਰਾ ਕੁਛ।
ਸੰਨੀ ਦੀ ਵੱਡੀ ਮੰਮੀ ਵਰਾਇਟੀਆਂ ਬਹੁਤ ਬਣਾਉਂਦੀ।
ਹਾਂ, ਸਹੀ ਗੱਲ ਆ, ਖਾਣਾ ਮਤਲਬ ਇੰਨਾ ਜ਼ਿਆਦਾ ਟੇਸਟੀ ਖਾਣਾ।
ਕਿੰਨਾ ਕੁਛ ਬਣਾਇਆ ਹੋਣਾ ਉਹਨੇ। ਪਾਪੜ ਬਣਾਏ ਸੀ, ਦਾਲ ਸੀ, ਫਿਰ ਚਾਵਲ ਬਣਾਏ,
ਹਾਂ,
ਸਲਾਦ।
And bread omelette.
Bread omelette, bread omelette, Bread omelette ਸੀਗਾ।
ਜ਼ਿਆਦਾ ਸਾਡੇ ਤੋਂ ਆਪ ਖਾਇਆ ਨਹੀਂ ਜਾ ਰਿਹਾ ਤੇ ਦੀਦੀ ਜ਼ਬਰਦਸਤੀ ਖਿਲਾਉਂਦੀ।
ਮੈਂ ਫਿਰ ਮੈਗੀ ਖਾ ਲਈ ਸੀ ਬਸ। ਤੇ ਇੱਕ ਚੀਜ਼ ਹੋਰ, ਗੁਜਰਾਤੀਆਂ ਦਾ ਖਾਣਾ, ਪੰਜਾਬੀਆਂ ਦਾ ਖਾਣਾ ਤੇ ਇਹ ਚੀਜ਼ਾਂ ਨਾ ਬਹੁਤ ਜ਼ਿਆਦਾ ਇੰਡੀਆ 'ਚ ਮਸ਼ਹੂਰ ਨੇ। ਤੇ ਗੁਜਰਾਤੀਆਂ ਦਾ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਟੇਸਟੀ ਹੁੰਦਾ ਤੇ ਕਾਫੀ ਚੀਜ਼ਾਂ ਵਿੱਚ ਤੁਹਾਨੂੰ ਮਤਲਬ ਲੋਕ ਜਾਣਦੇ, ਫੇਮਸ ਬਹੁਤ ਜ਼ਿਆਦਾ ਹੁੰਦਾ ਹੈ ਗੁਜਰਾਤੀਆਂ ਦਾ ਖਾਣਾ।
ਨਹੀਂ ਲਾਈ।
ਤੇ ਉਹ ਅਸੀਂ ਹੁਣ ਇੰਜੋਏ ਕਰ ਰਹੇ ਹਾਂ।
ਢੋਕਲਾ ਖਾਧਾ ਸੀ।
ਢੋਕਲਾ ਖਾਧਾ ਹੀ, ਵਾਈਟ ਕਲਰ ਦਾ ਢੋਕਲਾ।
ਰਾਤੀ ਵਾਈਟ ਦਾ ਢੋਕਲਾ ਵੀ ਖਾਧਾ।
ਹਾਂ, ਵਾਈਟ ਕਲਰ ਦਾ ਢੋਕਲਾ।
ਢੋਕਲਾ ਖਾਧਾ।
ਹਾਂ, ਇਡਲੀ ਵਰਗਾ ਸੀਗਾ ਢੋਕਲਾ।
ਪਾਪੜ ਬਹੁਤ ਟੇਸਟੀ ਹੈ।
ਹਾਂ ਹਾਂ, ਤੇ ਹੁਣ ਬਸ ਖੰਮਣ ਰਹਿ ਗਿਆ।
ਢੋਕਲਾ ਬਹੁਤ ਵਧੀਆ।
ਵੜਾ ਪਾਓ ਤਾਂ ਮੈਂ ਖਾ ਲਿਆ, ਹੁਣ ਖੰਮਣ ਦਾ ਮੇਰਾ ਸੁਪਨਾ ਉਹ ਬਸ ਹੁਣ ਪੂਰਾ ਹੋਣ ਵਾਲਾ ਹੀ ਹੈ ਥੋੜੀ ਦੇਰ 'ਚ।
ਨਹੀਂ, ਆਵਾਜ਼ ਘੱਟ ਕਰਨਾ, ਆਵਾਜ਼ ਘੱਟ ਕਰਨਾ।
ਖੰਮਣ ਖਾਵਾਂਗੇ।
ਖੰਮਣ ਖਾਵਾਂਗੇ।
ਸ਼ਾਮੀ ਅਸੀਂ ਜਾਣਾ ਘੁੰਮਣ।
ਸ਼ਾਮ ਨੂੰ ਆਪਾਂ ਘੁੰਮਣ ਜਾ ਰਹੇ ਹਾਂ ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਆਜੋ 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 ਆਜੋ।
ਠੀਕ ਹੈ ਜੀ।
ਕੁਛ ਨਹੀਂ, ਬਹੁਤ ਜ਼ਿਆਦਾ ਵਧੀਆ।
ਕਿੱਦਾਂ ਦਾ ਲੱਗ ਰਿਹਾ? ਅੱਛਾ, ਫਸਟ ਟਾਈਮ ਹੈ ਨਾ Gujarat ਮਨਪ੍ਰੀਤ ਦਾ?
ਬਹੁਤ ਜ਼ਿਆਦਾ ਵਧੀਆ ਲੱਗਦਾ ਪਿਆ।
ਹਾਂ,
ਪੰਜਾਬ ਤੋਂ ਬਾਹਰ ਨਿਕਲਣਾ ਫਸਟ ਚਾਂਸ।
ਨਹੀਂ, ਪੰਜਾਬ ਤੋਂ ਬਾਹਰ ਤਾਂ ਗਈ, Gujarat ਪਹਿਲੀ ਵਾਰੀ।
ਹਾਂ, ਸਟੇਟ 'ਚ ਨਹੀਂ ਗਈ ਕਿਸੇ ਵੀ। ਨਹੀਂ,
ਯਾਰ, ਪੰਜਾਬ ਤੋਂ ਬਾਹਰ।
ਚਲੋ, ਹਿਮਾਚਲ ਗਈ ਹੈ।
ਹਿਮਾਚਲ 'ਚ ਗਈ ਸੀ, ਗਈ ਗਈ ਆ ਗਈ ਆ।
ਆਹੋ,
ਕੁੱਲੂ ਨਾ ਮਨਾਲੀ ਗਈ ਆ। ਸੌਰੀ ਸੌਰੀ, ਬਾਈ ਮਿਸਟੇਕ ਹੋ ਗਿਆ।
ਹਾਂ, ਹਿਮਾਚਲ ਗਈ ਹੈ। ਆਹੋ, ਆਹ ਦੇਖੋ ਬੰਕੂ ਸਾਡਾ।
ਰਸ ਵਾਲਾ
ਕਿਆ ਬੰਕੂ ਕੈਸੇ ਧੂਮ ਮਚਾ ਲੈ।
ਤੂੰ ਮਚਾ ਦੇ।
ਆ ਦੇਖੋ, ਬਹੁਤ ਜ਼ਿਆਦਾ ਬਿਊਟੀਫੁਲ ਹੈ। ਬੰਕੂ ਦਾ ਪਲੇਗਰਾਉਂਡ ਹੈ ਬਣਾਇਆ ਹੋਇਆ ਸਪੈਸ਼ਲ, ਬਾਲਕੋਨੀ ਹੈ। ਤੇ ਆ ਦੇਖੋ, ਇੱਥੇ ਬੰਕੂ ਖੇਲਦਾ ਹੈ ਨਾ। ਬੰਕੂ, ਬੰਕੂ ਖੇਲਦਾ ਨਾ ਤੂੰ, ਹੈ ਨਾ?
ਪਿੱਛੇ ਕਿੰਨਾ ਖੁੱਲਾ ਹੈ, ਖੁੱਲਾ ਸਾਰੇ।
ਤੇ ਪਿੱਛੇ ਸਾਰਾ ਦੇਖੋ ਪਾਰਕ ਹੈ। ਪਾਰਕ ਮਤਲਬ ਖੁੱਲਾ ਡੁੱਲਾ ਹੀ ਏਰੀਆ ਸਾਰਾ, ਬਹੁਤ ਸੋਹਣਾ ਲੱਗਦਾ ਬਾਰਿਸ਼ ਦੇ ਵਿੱਚ ਤਾਂ ਖਾਸ ਕਰਕੇ। ਤੇ ਨੰਨੂ ਹੁਣੀ ਇੱਥੇ ਖੇਡ ਰਹੀਆਂ ਸੀ ਹੁਣ। ਤੇ ਇੱਥੇ ਆਪਾਂ ਲੇਟ ਲੂਟ ਸਕਦੇ ਆ, ਇੱਥੇ ਹੀ ਲੇਟਦੇ ਜ਼ਿਆਦਾਤਰ। ਡੈਡੀ ਇੱਥੇ ਹੀ ਲੇਟਦੇ ਆ ਨਾ ਡੈਡੀ?
ਮੇਰਾ ਤਾਂ ਇਹੀ ਪੱਕਾ ਵਿਰਸਾ ਜਦੋਂ ਵੀ ਆਇਆ।
ਡੈਡੀ ਦਾ ਪੱਕਾ, ਜਦੋਂ ਵੀ ਆਣਾ ਡੈਡੀ ਨੇ ਇੱਥੇ ਹੀ ਲੇਟਣਾ।
A few moments later.
ਹਾਂਜੀ, ਤੇ ਹੁਣ ਅਸੀਂ ਚੱਲੇ ਆ ਘੁੰਮਣ ਵਾਸਤੇ ਤੇ ਆਪਾਂ ਬਹਿ ਗਏ ਆ ਗੱਡੀ ਦੇ ਵਿੱਚ।
ਇਹ ਹੈ ਨਹੀਂ ਮੈਂ
ਨੰਨੂ ਦੇਖੋ ਚੀਜੀ ਚੂਜੀ ਖੋਲ ਰਹੀ ਹੈ।
ਇੱਥੇ ਬਹਿਣਾ ਗੱਡੀ 'ਚ?
ਹਾਂ,
ਨਹੀਂ, ਆਪਾਂ ਉੱਥੇ ਬਹਿਣਾ।
ਤੁਸੀਂ ਉਧਰ ਬਹਿ ਜਾਓ ਨਾ, ਉਧਰ ਮੰਮੀ ਤੇ ਅਸੀਂ ਬਹਿ ਜਾਂਦੇ ਆ। ਤੁਸੀਂ ਮਨਪ੍ਰੀਤ ਤੇ ਤੁਸੀਂ ਤੇ ਰੀਤੂ।
ਸਾਹਮਣੇ ਖੜੀਆਂ ਗਾਵਾਂ। ਇਹ ਹਰ ਜਗ੍ਹਾ ਹੀ ਹੈ ਨਾ, ਲੁਧਿਆਣੇ ਵੀ, ਮੈਂ ਸੋਚਿਆ ਲੁਧਿਆਣੇ ਵੀ ਹੈ, ਹਰ ਜਗ੍ਹਾ ਹੀ ਹੈ ਗਾਵਾਂ ਦਾ ਚੱਕਰ।
ਮੈਂ ਸਿਰਫ ਸ਼ੂਟ ਹੀ ਕਰਨਾ ਹੈ ਬਸ।
ਚੱਲ ਰਹਿਣ ਦੇ ਮੈਂ।
ਨਹੀਂ।
ਚਲ ਥੋੜੀ ਜਿਹੀ ਮੇਰੀ ਵੀ ਥੋੜੀ ਹੋਰ।
ਲਓ ਜੀ, ਆਪਾਂ ਪਹੁੰਚ ਗਏ ਬੀਚ ਤੇ। ਤੇ ਮਨਪ੍ਰੀਤ ਦੇਖੋ, ਤੇ ਮਨਪ੍ਰੀਤ ਬਹੁਤ ਜ਼ਿਆਦਾ ਐਕਸਾਈਟਡ ਹੈ, ਮੇਰੇ ਵੱਲ ਦੇਖਦੀ ਨਹੀਂ ਪਈ ਹੈਗੀ, ਕੱਲੀ ਕੱਲੀ ਜਾਈ ਜਾਂਦੀ ਹੈ।
ਨਹੀਂ, ਮੈਂ ਦੇਖ ਲਿਆ।
ਨਾ ਮੇਰੇ ਬਾਰੇ ਪੁੱਛਿਆ, ਮੈਂ ਦੂਜੀ ਗੱਡੀ ਸੀ, ਇਹ ਰੂਬਲ ਵਾਲੀ ਗੱਡੀ ਸੀ ਹੈਂ, ਇਹਨੇ ਮੇਰੇ ਬਾਰੇ ਪੁੱਛਿਆ ਵੀ ਨਹੀਂ।
ਨਹੀਂ, ਮੈਂ ਪਿੱਛੇ ਦੇਖਦੀ ਆਈ ਹਾਂ। ਕਿੰਨੂ ਦੱਸੀ, ਮੈਂ ਕਿੰਨਾ ਪਿੱਛੇ ਦੇਖਿਆ, ਦੇਖ।
ਅੱਛਾ, ਰਾਤ ਹੈ ਨਾ, ਰਾਤ ਹੈ, ਤਾਂ ਕਰਕੇ ਨਜ਼ਰ ਨਹੀਂ ਆ ਰਿਹਾ ਕੁਛ।
पूछ लो दीदी से, कहते हैं इसने मेरी तरफ देखा भी नहीं। दीदी, आप बताओ, वो गाड़ी ढूंढ रही थी। हाँ, मैं आप ही की गाड़ी ढूंढ रही थी। क्या कैंडी इनके लिए?
ਮੰਮੀ ਹੁਣੀ। ਲਓ ਜੀ।
अच्छा, शांति से आए ਨਾ?
ਹਾਂ, ਸਮੁੰਦਰ ਤੇ ਆ ਕੇ ਕਿੱਦਾਂ ਦਾ ਲੱਗ ਰਿਹਾ ਪਹਿਲੀ ਵਾਰੀ?
ਮਤਲਬ ਆਰਾਮ ਨਾਲ ਆਏ। ਹਾਂ, ਬੜਾ ਵਧੀਆ ਲੱਗ ਰਿਹਾ, ਪਰ ਹਜੇ ਨਾ।
ਕੁਛ ਨਜ਼ਰ ਨਹੀਂ ਆ ਰਿਹਾ।
ਹਾਂ, ਚੰਗੀ ਤਰ੍ਹਾਂ।
ਨੰਨੂ ਸੁੱਤੀ ਪਈ ਸੀ?
ਹਾਂ, ਨੰਨੂ ਸੁੱਤੀ ਸੀ, ਹੁਣ ਉੱਠੀ ਹੈ।
ਕਹਿੰਦੀ ਮੈਂ ਬੁੱਢੀ ਦੇ ਵਾਲ ਲੈਣੇ।
ਚਲੋ ਠੀਕ ਹੈ।
ਬੁੱਢੀ ਦੇ ਵਾਲ ਨੇ।
ਬੁੱਢੀ ਦੇ ਵਾਲ।
ਕਹਿੰਦਾ ਦਾ ਹਨੇਰਾ ਨਾ, ਫੇਲ ਹੈ ਇੱਥੇ ਫੋਨ।
ਨਹੀਂ।
ਛੱਲਾਂ ਤੇ ਨਹੀਂ ਆਉਂਦੀ ਐਡੀ ਦੂਰ, ਹੈ ਨਾ?
ਨਹੀਂ।
ਆ ਇੱਥੋਂ ਡੈਡੀ ਹੋ ਕੇ ਗਿਆ, ਪਾਣੀ ਹੈ ਤਾਂ ਹੀ।
ਆਹ ਦੇਖੋ ਜੀ, ਆਹ ਹੈਗਾ ਸਮੁੰਦਰ ਤੇ ਹਨੇਰਾ ਬਹੁਤ ਜ਼ਿਆਦਾ, ਤਾਂ ਕਰਕੇ ਕੁਝ ਨਜ਼ਰ ਨਹੀਂ ਆ ਰਿਹਾ।
ਅੱਛਾ, ਰਾਤ ਨੂੰ ਸ਼ਾਂਤ ਹੋ ਜਾਂਦਾ ਨਾ ਰਾਤ।
ਤੇ ਆਹ ਪਾਣੀ ਹੈ ਥੋੜਾ ਥੋੜਾ, ਬੂਟ ਹੀ ਗਿੱਲੇ ਹੋਣੇ ਆ ਵੈਸੇ। ਆਹ ਦੇਖੋ, ਮਤਲਬ ਅਸੀਂ ਦਿਨ 'ਚ ਨਹੀਂ ਆਏ, ਰਾਤ ਨੂੰ ਆਏ। ਆਹ ਦੇਖੋ, ਪਾਣੀ ਨਜ਼ਰ ਆ ਰਿਹਾ। ਹਾਂ, ਆਹ ਦੇਖੋ, ਸਾਡੇ ਲਈ ਤਾਂ ਵੈਸੇ ਹਨੇਰਾ ਪੈ ਗਿਆ, ਪਰ ਨਿਆਣਿਆਂ ਨੂੰ ਦੇਖੋ ਖੇਲ ਮਿਲ ਗਈ ਹੋਈ ਹੈ, ਮਿੱਟੀ ਸਮੁੰਦਰ ਦੀ, ਰੇਤ। ਹੈਲੋ ਬੰਨੂ, ਨੰਨੂ, ਹੈਲੋ ਬੰਕੂ। ਇਹ ਰੇਤਾਂ ਨਾਲ ਲੱਗੀਆਂ ਹੋਈਆਂ। ਅਸੀਂ ਥੋੜੇ ਲੇਟ ਆਏ ਹਾਂ, ਤਾਂ ਕਰਕੇ ਥੋੜਾ ਜਿਹਾ ਕੰਮ ਮੱਠਾ ਪੈ ਗਿਆ, ਕਿਉਂਕਿ ਲੇਟ ਹੋ ਗਏ ਅਸੀਂ ਤੇ ਹਨੇਰਾ ਹੋ ਗਿਆ ਤੇ ਕੁਝ ਵੀ ਦਿਖ ਨਹੀਂ ਰਿਹਾ। ਬਟ ਫਿਰ ਵੀ ਲੋਕ ਇੰਜੋਏ ਕਰ ਰਹੇ ਆ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਲੋਕ ਨੇ, ਸਾਰੇ ਬੈਠੇ ਹੋਏ ਹੁਣ ਬੀਚ ਦਾ ਆਨੰਦ ਮਾਣ ਰਹੇ। ਮੈਂ ਤੋ ਰਸਤੇ ਪੇ ਜਾ ਰਹੀ ਥੀ, ਉਹ ਗਾਣਾ ਸੱਚ ਹੋ ਗਿਆ। ਬੇਲਪੂਰੀ, ਮਤਲਬ ਬੇਲਪੂਰੀ ਖਾਧੀ ਜਾ ਰਹੀ ਆ।
ਭੇਲਪੂਰੀ ਖਾ ਰਹੀ।
ਦੇਖੋ, ਬੇਲ ਤੇ ਆ ਪੂਰੀ, ਆ ਪੂਰੀ ਹੈ, ਆ ਬੇਲ ਹੈ।
ਨਿੱਕਾ ਆ ਜਾ, ਆ ਖਾਈ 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 ਦੇਖ ਇਹ ਲੱਗ ਗਏ ਨਾ ਇਹਨਾਂ ਦੇ।
ਆ ਕੀ ਦੱਸ ਰਿਹਾ ਯਾਰ, ਸਭ ਨੂੰ ਪਤਾ ਹੀ ਹੈ। ਮਤਲਬ ਅਸੀਂ ਖਾ ਰਹੇ ਹਾਂ, ਸਾਨੂੰ ਆਨੰਦ ਆ ਰਿਹਾ। ਦੇਖੋ, ਮੰਮੀ ਵੀ ਖਾ ਰਹੇ ਨੇ
ਪਰੀ ਆ ਜਾ।
ਜਾਓ।
ਬੰਕੂ ਆ ਜਾ ਬੱਚਾ।
ਸਮੁੰਦਰ ਕਿਨਾਰੇ ਬੇਲਪੂਰੀ।
ਨੋ ਨਹੀਂ
ਮੰਮੀ ਵੀਡੀਓ ਬਣਾ ਕੇ ਤੇ ਮੰਮੀ।
ਖਿਲਾਇਆ ਮੈਂ ਇਹਨੂੰ ਬੰਕੂ ਨੂੰ।
ਤੇ ਹੁਣ ਆਪਾਂ ਆਏ ਆ ਜੀ ਫਰੂਟ ਜੂਸ ਵਾਲੀ ਸ਼ਾਪ ਤੇ, ਤੇ ਜੂਸ ਪੀਵਾਂਗੇ। ਆਹ ਢੇਰ ਲੱਗੇ ਹੋਏ ਆ। ਹਾਂ, ਇੱਧਰ ਨੰਨੂ ਸਾਡਾ।
हाँ, मैंने देख लिया ये।
ਹਾਂ,
लास्ट टाइम तो यहाँ पे एक फ्रूट बनाया वो किसी को ऑर्डर वाटरमेलन का।
ਆਹ ਦੇਖੋ ਜੀ, ਕਿੰਨੀ ਵਧੀਆ ਫੋਟੋ ਖਿਚਵਾ ਰਹੀ ਹੈ, ਫੋਟੋ ਖਿਚਵਾ ਰਹੀ ਵਾਟਰਮੈਲਨ ਦਾ ਜੂਸ।
ਯਾਰ, ਤੁਸੀਂ ਫੋਟੋ ਖਿੱਚ ਦੋ, ਖਿੱਚ ਦੋ।
ਆਪਾਂ ਜੂਸ ਸ਼ਾਪ ਤੇ ਆ ਤੇ ਆ ਦੇਖ ਲਓ।
ਨਾ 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 ਕਾਕੇ,
ਬੇਟਾ, ਮੈਨੂੰ ਪੀਣ ਦੇ ਨਾ ਥੋੜਾ ਜਿਹਾ, ਪੀ ਲਵਾਂ ਮੈਂ?
ਪੀ ਲੈਣ ਦੋ ਪਾਪਾ ਨੂੰ।
ਚੱਲ ਪੀ ਲੈ, ਪੀ ਲੈ, ਪੀ ਲੈ, ਚੱਲ ਪੀ ਲੈ ਫਿਰ, ਪੀ ਲੈ, ਆ ਜਾ ਪੀ ਲੈ।
ਪਹਿਲਾਂ ਤੁਸੀਂ ਮੇਰੀ ਫੋਟੋ ਖਿੱਚ ਦਿਓ ਯਾਰ।
ਉਹ ਆ ਗਿਆ ਬੰਕੂ ਆ ਗਿਆ।
ਇਹਨੇ ਸਿੱਟਣਾ, ਇਹਨੇ ਸਿੱਟਣਾ, ਇਹਨੇ ਖਰਾਬ ਕਰਨਾ, ਸਿੱਟਣਾ ਇਹਨੇ।
ਚਲੋ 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 ਚਲੋ, ਗੱਡੀ 'ਚ ਬੈਠੋ।
ਚਲੋ,
ਹਾਂ, ਢੂੰਡ ਲਓ, ਢੂੰਡ ਲਓ।
ਫੋਟੋ ਤੇ ਖਿੱਚ ਦੋ ਯਾਰ।
ਹਾਂ, ਰੱਖ ਦੋ, ਰੱਖ ਦੋ, ਰੱਖ ਦੋ। ਖਿੱਚ ਰਿਹਾ। ਲਓ ਜੀ, ਆਪਾਂ ਹੁਣ ਆਏ ਆ ਰਾਤ ਨੂੰ ਖਾਣਾ ਖਾਣ ਲਈ ਯਸ਼ ਗਾਰਡਨ ਰੈਸਟੋਰੈਂਟ।
ਯਸ਼ ਗਾਰਡਨ ਰੈਸਟੋਰੈਂਟ। ਐਨੀ ਕੁ ਇਨਫੋਰਮੇਸ਼ਨ ਮੈਂ ਦੇ ਦਿੰਨੀ ਆ।
ਮੰਮੀ ਪਿੱਛੇ ਪਿੱਛੇ ਆ ਰਹੇ ਨੇ। ਲਓ ਜੀ, ਬਹੁਤ ਜ਼ਿਆਦਾ ਰੌਣਕ ਹੈ ਇੱਥੇ, ਕਿਉਂਕਿ ਕ੍ਰਿਸਮਸ ਦੀ ਵੀ ਛੁੱਟੀ ਹੈ, ਵੈਸੇ ਵੀ ਛੁੱਟੀਆਂ ਨੇ, ਹੈ ਨਾ, ਤਾਂ ਕਰਕੇ ਕਾਫੀ ਜ਼ਿਆਦਾ ਰੌਣਕ ਹੈ ਇੱਥੇ, ਕਾਫੀ ਲੋਕ ਨੇ। ਅਸੀਂ ਪਹਿਲਾਂ ਵੀ ਕਈ ਰੈਸਟੋਰੈਂਟਾਂ ਵਿੱਚ ਗਏ ਸੀ, ਪਰ ਉੱਥੇ ਜਗ੍ਹਾ ਨਹੀਂ ਮਿਲੀ ਕਿਉਂਕਿ ਰਸ਼ ਬਹੁਤ ਜ਼ਿਆਦਾ ਲੌਂਗ ਵੀਕਐਂਡ ਕਰਕੇ, ਤੇ ਹੁਣ ਇੱਥੇ ਮਿਲੀ ਹੈ ਫਾਈਨਲੀ, ਤੇ ਹੁਣ ਅਸੀਂ ਇੱਥੇ ਆਏ ਹਾਂ। ਅਸੀਂ ਆਏ ਸੀਗੇ ਵੀ ਖਾਣਾ ਖਾਣਾ। ਇੱਧਰ ਦੇਖੋ, ਇਹਨੂੰ ਸਲਾਈਡਾਂ ਦੀ ਪੈ ਗਈ ਨੰਨੂ ਨੂੰ। ਆ ਜਾ, ਆ ਜਾ, ਆ ਜਾ। ਉਹ ਦੇਖਿਆ।
ਫੜੋ ਫੜੋ।
ਹਾਂਜੀ, ਤੇ ਹੁਣ ਆਪਾਂ ਖਾਣਾ ਖੁਣਾ ਖਾ ਰਹੇ ਹਾਂ, ਥੋੜਾ ਬਹੁਤ ਸਟਾਰਟਰ ਖਾ ਰਹੇ ਹਾਂ ਪਹਿਲਾਂ, ਤੇ ਆਹ ਚੀਜ਼ਾਂ ਚੱਲ ਰਹੀਆਂ ਨੇ। ਹਾਂਜੀ, ਤੇ ਹੁਣ ਆਪਾਂ ਇੱਥੇ ਰੁਕੇ ਹਾਂ ਆਈਸਕ੍ਰੀਮ ਖਾਣ ਲਈ, ਤੇ ਇਹ ਦਮਨ ਸ਼ਹਿਰ ਤੇ ਇਹ ਪੈਂਦਾ ਆਪਣਾ Gujarat ਦੇ ਵਿੱਚ ਹੀ, ਤੇ ਮਤਲਬ ਇਹਨੂੰ ਯੂਨੀਅਨ ਟੈਰੀਟਰੀ ਵੀ ਕਹਿੰਦੇ ਆ, ਤੇ ਰਾਜਧਾਨੀ ਜਿੱਦਾਂ ਚੰਡੀਗੜ੍ਹ ਹੋ ਗਿਆ, ਉਵੇਂ ਆ ਇਹ ਦਮਨ, ਠੀਕ ਹੈ। ਤੇ ਇੱਥੇ ਹੁਣ ਆਪਾਂ ਆਈਸਕ੍ਰੀਮ ਖਾਣ ਆਏ ਸੀ ਰਾਤ ਨੂੰ। ਲਓ ਜੀ ਆਈਸਕ੍ਰੀਮ। ਹਾਏ, ਛੋਟੀ ਛੋਟੀ ਆਈਕੀਮ, ਬਹੁਤ ਵਧੀਆ ਆਈਸਕ੍ਰੀਮ। ਹਾਂਜੀ,
ਬਹੁਤ ਵਧੀਆ, ਫਸਟ ਕਲਾਸ।
ਘੈਂਟ। ਤੇ ਹੁਣ ਅਗਲਾ ਦਿਨ, ਤੇ ਆਪਾਂ ਮਤਲਬ ਆ ਗਏ ਸੀ ਰਾਤੀ, ਸੋ ਗਏ, ਥੱਕ ਗਏ ਸੀਗੇ। ਤੁਹਾਨੂੰ ਪਤਾ ਜਦੋਂ ਬੰਦਾ ਬਾਹਰ ਆ ਜਾਂਦਾ, ਬਾਹਰ ਆ ਕੇ ਮਤਲਬ ਮੋਸਟਲੀ ਥਕਾਵਟ ਹੋ ਹੀ ਜਾਂਦੀ ਹੈ, ਤੇ ਫਿਰ ਆਪਾਂ ਸੋ ਗਏ, ਠੀਕ ਹੈ ਜੀ। ਤੇ ਹੁਣ ਅੱਜ ਅਗਲਾ ਦਿਨ ਹੈ, ਤੇ ਆਪਾਂ ਹੁਣ ਨਵੇਂ ਵਲੌਗ ਦੇ ਵਿੱਚ ਤੁਹਾਨੂੰ ਮਿਲਦੇ ਹਾਂ। ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਠੀਕ ਹੈ। ਤੇ ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ, ਠੀਕ ਹੈ। ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।